ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਜਿਹੜੀ ਹਾਲਤ ਹੈ, ਉਹ ਚਿੰਤਾਜਨਕ ਬਣੀ ਹੋਈ ਹੈ। ਇਹ ਇਲਜ਼ਾਮ ਜਿਹੜੇ ਨੇ ਵਿਰੋਧੀ ਪਾਰਟੀਆਂ ਵੱਲੋਂ ਸਮੇਂ-ਸਮੇਂ ਤੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਸਿੰਘ ਮਾਨ ਦੇ ਉੱਪਰ ਲਗਾਏ ਜਾਂਦੇ ਹੈ। ਕਿਹਾ ਜਾਂਦਾ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ ਸੰਤੋਸ਼ਜਨਕ ਨਹੀਂ ਹੈ। ਪਿਛਲੇ ਦਿਨੀਂ ਇਸ ਜਿਹੜਾ ਇੱਕ ਹੋਰ ਮੋਹਾਲੀ ਦੇ ਵਿੱਚ ਕਤਲ ਹੋਇਆ, ਜੋ ਖਿਡਾਰੀ ਵੀ ਸੀ ਤੇ ਪ੍ਰਮੋਟਰ ਵੀ ਸੀ ਕਬੱਡੀ, ਮਾਂ ਖੇਡ ਕਬੱਡੀ ਦਾ, ਉਹਦਾ ਜਿਹੜਾ ਕਤਲ ਹੋਇਆ, ਦੱਸਿਆ ਇਹ ਜਾ ਰਿਹਾ, ਸੂਤਰਾਂ ਦੇ ਹਵਾਲੇ ਤੋਂ ਖਬਰ ਸੀ ਕਿ ਹਮਲਾਵਰ ਨੇ ਸੈਲਫੀ ਲੈਣ ਦੇ ਬਹਾਨੇ ਉਹਨਾਂ ਦੇ ਨਾਲ ਜਿਹੜੇ ਸੀ ਨੇੜੇ ਗਏ ਤੇ ਫਿਰ ਉਹਨਾਂ ਨੂੰ ਸਿਰ ਦੇ ਵਿੱਚ ਜਿਹੜੀਆਂ ਸੀ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ। ਉਹਨਾਂ ਦਾ ਨਾਮ ਸੀ ਦਿਗਵਿਜੇ ਸਿੰਘ ਉਰਫ ਰਾਣਾ ਬਲਾਚੌਰੀਆ। ਇਸ ਜਿਹੜਾ ਨੌਜਵਾਨ ਸੀ, ਇਹਦਾ ਕਤਲ ਕੀਤਾ ਗਿਆ ਹੈ। ਹੁਣ ਇਹਦੇ ਵਿੱਚ ਇੱਕ ਨਵਾਂ ਮੋੜ ਇਹ ਆਇਆ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਜਿਹੜੀ ਵਾਇਰਲ ਕਰਕੇ ਇੱਕ ਗੈਂਗ ਵੱਲੋਂ ਜਿਹੜੀ ਹੈ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਕਿਉਂਕਿ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਇਹ ਜਿਹੜੀ ਪੋਸਟ ਵਾਇਰਲ ਹੋਈ ਹੈ, ਇਹਦੀ ਅਜੇ ਤੱਕ ਪੁਸ਼ਟੀ ਨਹੀਂ ਹੋਈ ਕਿ ਇਹ ਕਿਸ ਗੈਂਗ ਵੱਲੋਂ ਜਿਹੜੀ ਹੈ ਉਹ ਪਾਈ ਗਈ ਹੈ। ਬੇਸ਼ੱਕ ਨਾਮ ਵਿੱਚ ਦੱਸੇ ਗਏ ਹੈ। ਦੱਸਿਆ ਇਹ ਗਿਆ ਹੈ ਕਿ ਇਹ ਕਤਲ ਕਿਉਂ ਕੀਤਾ ਗਿਆ ਹੈ, ਉਹਦਾ ਹਵਾਲਾ ਵੀ ਇਹਦੇ ਵਿੱਚ ਦੱਸਿਆ ਗਿਆ ਹੈ। ਉਸ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਮੋਹਾਲੀ ਦੀ ਜਿਹੜੀ ਪੁਲਿਸ ਇਹਦੇ ਉੱਪਰ ਕੀ ਕਾਰਵਾਈ ਕਰ ਰਹੀ ਹੈ। ਇਹ ਜਿਹੜਾ ਕਤਲ ਹੋਇਆ ਹੈ, ਇਸ ਮਾਮਲੇ ਵਿੱਚ ਮੋਹਾਲੀ ਪੁਲਿਸ ਨੇ ਹਮਲਾਵਰਾਂ ਖਿਲਾਫ ਕਤਲ ਦਾ ਜਿਹੜਾ ਮਾਮਲਾ ਹੈ, ਉਹ ਦਰਜ ਕਰ ਲਿਆ ਹੈ। ਦੋਸ਼ੀਆਂ ਦੀ ਪਛਾਣ ਅਤੇ ਗ੍ਰਿਫਤਾਰੀ ਦੇ ਲਈ ਯਤਨ ਕੀਤੇ ਜਾ ਰਹੇ ਹੈ। ਸੋਸ਼ਲ ਮੀਡੀਆ ਤੇ ਜਿਹੜੀ ਇੱਕ ਪੋਸਟ ਪਾ ਕੇ ਇਸ ਗੈਂਗ ਨੇ ਜ਼ਿੰਮੇਵਾਰੀ ਲਈ ਹੈ, ਇਹਦੀ ਬੇਸ਼ੱਕ ਅਜੇ ਪੁਸ਼ਟੀ ਨਹੀਂ ਹੋਈ। ਇਸ ਮਾਮਲੇ ਦੀ ਜਾਂਚ ਲਈ Anti Gangster Task Force, Crime Branch, Mohali Police ਅਤੇ ਸਾਈਬਰ ਸੈੱਲ ਦੀਆਂ ਟੀਮਾਂ ਜੁਟੀਆਂ ਹੋਈਆਂ ਹਨ ਕਿ ਇਹ ਮਾਮਲਾ ਜਿਹੜਾ ਹੈ, ਇਹਨੂੰ ਨਿਪਟਾਉਣ ਦੇ ਲਈ ਸਾਈਬਰ ਸੈੱਲ ਵੱਲੋਂ ਇਹ ਦੇਖਿਆ ਜਾ ਰਿਹਾ ਹੈ ਕਿ ਇਹ ਜਿਹੜੀ ਪੋਸਟ ਹੈ, ਇਹ ਕਿੱਥੋਂ ਪਾਈ ਗਈ ਹੈ ਤੇ ਕਿਸ ਗੈਂਗ ਨੇ ਜਿਹੜੀ ਹੈ ਇਹ ਪਾਈ ਹੈ। ਦੂਸਰੀਆਂ ਜਿਹੜੀਆਂ ਪੁਲਿਸ ਟੀਮਾਂ ਨੇ, ਉਹ ਹਮਲਾਵਰਾਂ ਦੀ ਜਿਹੜੀ ਪਹਿਚਾਣ ਹੈ, ਉਹਦੇ ਲਈ ਕੋਸ਼ਿਸ਼ ਕਰ ਰਹੀਆਂ। ਉਹਨਾਂ ਨੇ ਇਹ ਵੀ ਦੱਸਿਆ ਕਿ ਪੁਲਿਸ ਨੇ ਸੋਮਵਾਰ ਰਾਤ ਭਰ ਸੋਹਾਣਾ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਉਹਨਾਂ ਸਾਰੀਆਂ ਥਾਵਾਂ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਹੈ, ਜਿੱਥੋਂ ਹਮਲਾਵਰਾਂ ਦੀਆਂ ਗੱਡੀਆਂ ਗੁਜ਼ਰੀਆਂ ਸਨ। ਦੱਸਿਆ ਜਾ ਰਿਹਾ ਹੈ ਕਿ ਹਮਲਾਵਰ ਬਲੈਰੋ ਗੱਡੀ ਵਿੱਚ ਆਏ ਸਨ, ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਨੇ ਉਹਨਾਂ ਨੂੰ ਮੋਟਰਸਾਈਕਲਾਂ ਦੇ ਉੱਪਰ ਭੱਜਦੇ ਹੋਏ ਵੀ ਦੇਖਿਆ ਹੈ। ਹਮਲੇ ਦੀ ਜ਼ਿੰਮੇਵਾਰੀ ਲੈਂਦਿਆਂ ਇਸ ਪੋਸਟ ਵਿੱਚ ਇਹ ਲਿਖਿਆ ਹੈ ਕਿ ਅੱਜ ਮੋਹਾਲੀ ਵਿੱਚ ਕਬੱਡੀ ਕੱਪ ਦੌਰਾਨ ਰਾਣਾ ਬਲਾਚੌਰੀਆ ਦਾ ਜੋ ਕਤਲ ਹੋਇਆ ਹੈ, ਉਸ ਦੀ ਜ਼ਿੰਮੇਵਾਰੀ ਇਹ ਲੈਂਦੇ ਨੇ। ਉਹਨਾਂ ਨੇ ਇਹ ਗੱਲ ਕਹੀ ਕਿ ਇਸ ਨੇ ਜਿਸ ਨੂੰ ਇਸ ਗੈਂਗ ਨੇ ਮਾਰਿਆ, ਉਹਨਾਂ ਨੇ ਕਿਹਾ ਕਿ ਇਸ ਨੇ ਸਿੱਧੂ Moosewala ਦੇ ਕਾਤਲਾਂ ਨੂੰ ਰਹਿਣ ਲਈ ਥਾਂ ਦਵਾਈ ਸੀ ਅਤੇ ਖੁਦ ਉਹਨਾਂ ਦੀ ਦੇਖਭਾਲ ਵੀ ਕੀਤੀ ਸੀ। ਪੋਸਟ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਅੱਜ ਰਾਣਾ ਨੂੰ ਮਾਰ ਕੇ ਅਸੀਂ ਆਪਣੇ ਭਰਾ ਸਿੱਧੂ ਬਲਾਚੌਰੀਆ, ਸਿੱਧੂ Moosewala ਦੀ ਹੱਤਿਆ ਦਾ ਬਦਲਾ ਲੈ ਲਿਆ। ਇਸ ਵਿੱਚ ਇਹ ਵੀ ਲਿਖਿਆ ਹੈ ਕਿ ਇਹ ਕੰਮ ਸਾਡੇ ਭਰਾ ਮੱਖਣ ਅੰਮ੍ਰਿਤਸਰ ਅਤੇ ਡਿਫਾਲਟਰ ਕਰਨ ਨੇ ਕੀਤਾ। ਮਤਲਬ ਉਹਨਾਂ ਨੇ ਹਮਲਾਵਰਾਂ ਦੇ ਜਿਹੜੇ ਨਾਮ ਹੈ ਇਸ ਪੋਸਟ ਦੇ ਵਿੱਚ ਉਹ ਉਜਾਗਰ ਕੀਤੇ ਹੈ। ਪੁਲਿਸ ਮੋਹਾਲੀ ਦੇ ਐਸਐਸਪੀ ਸਾਹਿਬ ਜਿਹੜੇ ਨੇ ਹਰਮਨਦੀਪ ਸਿੰਘ ਹੰਸ ਨੇ ਕਿਹਾ ਕਿ ਸਿਰਫ ਪ੍ਰਮੋਟਰ ਨੂੰ ਹੀ ਗੋਲੀ ਲੱਗੀ ਹੈ। ਜਦ ਲੋਕਾਂ ਨੇ ਪਿੱਛਾ ਕੀਤਾ ਤਾਂ ਬਦਮਾਸ਼ਾਂ ਨੇ ਦੋ ਤਿੰਨ ਜਿਹੜੇ ਰਾਉਂਡ ਸੀ ਹੋਰ ਫਾਇਰ ਕੀਤੇ, ਲੋਕਾਂ ਦੇ ਵਿੱਚ ਦਹਿਸ਼ਤ ਫੈਲਾਉਣ ਲਈ, ਲੋਕਾਂ ਨੂੰ ਡਰਾਉਣ ਦੇ ਲਈ, ਜਾਂ ਕਹਿ ਸਕਦੇ ਹਾਂ ਕਿ ਲੋਕ ਉਹਨਾਂ ਨੂੰ ਪਕੜ ਨਾ ਲੈਣ। ਉਹਨਾਂ ਨੇ ਜਿਹੜੇ ਦੋ ਤਿੰਨ ਰਾਉਂਡ ਫਾਇਰ ਕੀਤੇ ਤਾਂ ਕਿ ਲੋਕ ਪਿੱਛੇ ਹਟ ਜਾਣ। ਇਸ ਘਟਨਾ ਦੀ ਰੰਜਿਸ਼ ਦੀ ਵਜ੍ਹਾ ਅਜੇ ਤੱਕ ਸਾਹਮਣੇ ਨਹੀਂ ਆਈ। ਮਤਲਬ ਪੁਲਿਸ ਨੇ ਅਜੇ ਤੱਕ ਇਹਦੇ ਵਿੱਚ ਕੁਝ ਵੀ ਜਿਹੜਾ ਨਹੀਂ ਦੱਸਿਆ। ਬੇਸ਼ੱਕ ਜਿਹੜੀ ਪੋਸਟ ਹੈ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਪਰ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਖੁਲਾਸਾ ਨਹੀਂ ਕੀਤਾ ਗਿਆ। ਇਸ ਵਿੱਚ ਗੈਂਗਸਟਰ ਦੀ ਸ਼ਾਮਲਤਾ ਬਾਰੇ ਵੀ ਜਿਹੜੀ ਜਾਂਚ ਹੈ ਉਹ ਸਾਈਬਰ ਸੈੱਲ ਵੱਲੋਂ ਤੇ ਪੁਲਿਸ ਵੱਲੋਂ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਦੋਂ ਸਾਨੂੰ ਸੂਚਨਾ ਮਿਲੀ, ਮੌਕੇ ਤੇ ਪਹੁੰਚਣ ਤੇ ਪਤਾ ਲੱਗਿਆ ਕਿ Rana Balachauria ਨੂੰ ਗੋਲੀ ਲੱਗੀ ਹੈ। ਉਸ ਤੇ 4 ਤੋਂ ਲੈ ਕੇ 5 ਗੋਲੀਆਂ ਜਿਹੜੀਆਂ ਚਲਾਈਆਂ ਗਈਆਂ ਸੀ। ਹਾਲਾਂਕਿ ਉਸ ਨੂੰ ਕਿੰਨੀਆਂ ਗੋਲੀਆਂ ਲੱਗੀਆਂ ਇਹ ਅਜੇ ਨਹੀਂ ਕਿਹਾ ਜਾ ਸਕਦਾ। ਬਦਮਾਸ਼ ਸੈਲਫੀ ਲੈਣ ਦੇ ਬਹਾਨੇ ਪ੍ਰਮੋਟਰ ਦੇ ਨੇੜੇ ਆਏ ਸੀ ਤਾਂ ਉਹਨਾਂ ਨੇ ਸਿਰ ਦੇ ਵਿੱਚ ਉਸਦੇ ਗੋਲੀ ਮਾਰ ਦਿੱਤੀ ਸੀ। ਅਜੇ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਗੈਂਗ ਹੈ ਇਹਨੇ ਕਿਸ ਰੰਜਿਸ਼ ਦੇ ਨਾਲ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ ਜਾਂ ਕੋਈ ਹੋਰ ਜਿਹੜੀ ਘਰੇਲੂ ਰੰਜਿਸ਼ ਸੀ, ਜਾਂ ਵਾਕਈ ਇਹੀ ਗੱਲ ਹੈ ਕਿ ਜੋ ਉਹਨਾਂ ਨੇ ਪੋਸਟ ਵਿੱਚ ਕਹੀ ਹੈ ਕਿ ਅਸੀਂ ਇਹ ਸਿੱਧੂ ਮੂਸੇਵਾਲੇ ਦੀ ਮੌਤ ਦਾ ਬਦਲਾ ਲੈਣ ਲਈ ਇਹ ਜਿਹੜੀ ਗੋਲੀ ਚਲਾਈ ਹੈ, ਭਾਵ ਕਤਲ ਕੀਤਾ ਹੈ। ਇਹ ਪੁਲਿਸ ਅਜੇ ਸਾਰੇ ਪੱਖਾਂ ਦੀ ਜਾਂਚ ਕਰ ਰਹੀ ਹੈ ਕਿ ਇਹ ਪੋਸਟ ਵੀ ਸਹੀ ਹੈ ਜਾਂ ਗਲਤ ਹੈ। ਇਹਦੀ ਅਸੀਂ ਵੀ ਅਜੇ ਤੱਕ ਪੁਸ਼ਟੀ ਨਹੀਂ ਕਰਦੇ। ਧੰਨਵਾਦ।